ਘਮਰਾਵਾਂ ਦੇ ਵਿੱਚ ਜਦੋਂ ਆਪਾਂ ਜ਼ਮੀਨ ਪੱਧਰ ਕਰਨ ਡੇ ਨੇ, ਸਾਡੇ ਕੋਲ ਜਿਹੜਾ ਵਸੀਲੇ ਆ ਉਹ ਥੋੜ੍ਹੇ ਆ। ਅਕਾਲ ਚੈਨਲ ਨੂੰ ਬੇਨਤੀ ਕੀਤੀ ਜਾਂਦੀ ਆ ਤੇ ਅਕਾਲ ਚੈਨਲ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਅੱਜ ਸਾਨੂੰ ਤੇਲ ਦੇ ਰੂਪ 'ਚ ਸੇਵਾ ਦਿੱਤੀ ਆ। ਇਹ ਜਿਹੜੇ ਸਾਰੇ ਹੀ ਟਰੈਕਟਰ ਇਹ ਨੌਜਵਾਨ ਆਪਣੇ ਕੋਲੋਂ ਲੈ ਕੇ ਤੇਲ ਦੀ ਸੇਵਾ ਤੁਸੀਂ ਕੀਤੀ, ਇਹ ਦਰਿਆਓਂ ਪਾਰ ਜਿੱਥੇ ਵਾਕਈ ਲੋੜ ਆ। ਅੰਮ੍ਰਿਤਸਰ ਦੇ ਬਹੁਤ ਧੰਨਵਾਦ ਕਰਦਾ ਜਿਹੜੀ ਇਹਨਾਂ ਦੀ ਬਾਂਹ ਫੜੀ ਆ। ਬਾਂਹ ਵੀ ਤੁਸੀਂ ਐਸੀ ਫੜੀ ਆ ਵੀ ਜੇ ਕਿਸਾਨ ਨੂੰ 40 ਕਿਲੋ ਦਾਣੇ ਪਾਊਗਾ ਤੇ 20 ਕੁਇੰਟਲ ਉਹਦੇ ਕਿੱਲੇ 'ਚੋਂ ਦਾਣੇ ਹੋਣਗੇ ਤੇ ਕਿਸਾਨ ਮਜ਼ਦੂਰ ਦਾ ਭਲਾ ਹੋਊਗਾ। ਉੱਦਾਂ ਆਪਾਂ ਕਿਸਾਨ ਦੀ ਜਿੰਨੀ ਮਰਜ਼ੀ ਬਾਂਹ ਫੜ ਲਈਏ, ਨਹੀਂ ਹੋ ਸਕਦਾ। ਇਹ ਜ਼ਮੀਨ ਹੀ ਐਸੀ ਹੈ, ਇਹਨੇ ਜ਼ਮੀਨ ਨੇ ਹੀ ਫਿਰ ਮੋੜ ਪੈਰਾਂ ਸਿਰ ਕਿਸਾਨ ਨੂੰ ਖੜਿਆਂ ਕਰਨਾ ਵਾ।
ਸੰਗਤ ਪੁੱਛਦੀ ਹੈ ਕਿੱਥੇ
ਹਾਂ, ਇਹ ਗੱਗੋਮਾਹਲ ਹਾਈਵੇ ਦੇ ਉੱਤੇ ਜਿਹੜਾ ਸੂਪੀਆਂ ਨੂੰ ਮੋੜ ਜਾਂਦਾ, ਉਹਦੇ ਉੱਤੇ ਕੈਂਪ ਲੱਗਾ ਬਾਈਪਾਸ ਤੇ। ਅਜਨਾਲਿਓਂ ਸਿਰਫ 9-10 ਕਿਲੋਮੀਟਰ ਦੀ ਦੂਰੀ ਤੇ ਲੱਗਾ ਵਾ। ਇੱਥੇ ਆਣ ਕੇ ਵੇਖੋ ਤੇ ਆਪ ਆਣ ਕੇ ਵਿਜ਼ਿਟ ਕਰੋ, ਆਪ ਆਣ ਕੇ ਵਿਜ਼ਿਟ ਕਰੋ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਆਪ ਨਾਲ ਸੇਵਾ ਕਰੋ। ਸਾਡੇ ਕੋਲ ਕੋਈ ਵਸੀਲਾ ਨਹੀਂ, ਅਸੀਂ ਤੁਹਾਡੇ ਮਾਧਿਅਮ ਕੋਈ ਵਸੀਲਾ ਨਹੀਂ, ਜਥੇਬੰਦੀਆਂ ਕੋਲ ਕੀ ਵਸੀਲਾ?
ਇਹ ਬਾਬੇ ਨਾਨਕ ਦੀ ਕਿਰਪਾ ਵਾ।
ਮਿਸਾਲ ਆ ਨਾ ਇੱਕ।
ਮਤਲਬ ਦਰਿਆ ਨੇ ਪਹਿਲਾਂ ਰਾਵੀ ਨੇ 20 ਕਿੱਲੇ ਥਾਂ ਤੇ ਸੁੱਟੀ ਤਾਂ ਥੱਲੇ, ਉਹਦੇ 'ਚ ਪਾਣੀ ਪੂਣੀ ਹੁਣ ਸੁੱਕਾ ਵਾ। ਤੇ ਕੋਈ ਗੱਲ ਨਹੀਂ, ਤੇ ਕਰ ਲਾਂਗੇ, ਕੋਈ ਗੱਲ ਨਹੀਂ, ਕਿਰਪਾ ਬਾਬੇ ਦੀ।
ਜਿਹੜੀ ਹੁਣ ਫਸਲ ਬੀਜੀ ਜਾਵੇ, ਟਾਈਮ ਤਾਂ ਕਾਫੀ ਲੱਗ ਜਾਣਾ ਵਾ। ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ 1.5 ਤੋਂ 2 ਮਹੀਨੇ ਵੀ ਲੱਗ ਸਕਦੇ ਆ ਕਿਰਾਇਆ ਨਾਲ ਮਿੱਟੀ, ਕਿਉਂਕਿ 6 ਤੋਂ 8 ਫੁੱਟ ਜਿਹੜੀ ਮਿੱਟੀ ਪੱਧਰੀ ਕਰਨੀ, ਬੜਾ ਟਾਈਮ ਲੱਗਦਾ ਉਹਨੂੰ ਕਿਸੇ ਪਾਸੇ ਲਾਉਣਾ ਵੀ, ਕਿਉਂਕਿ ਉਹ ਜਾਂ ਬਾਹਰ ਕੱਢਣਗੇ ਜਾਂ ਕਿਸੇ ਪਾਸੇ ਕਿਤੇ ਉਹਨੂੰ ਸੈੱਟ ਕਰਕੇ ਉਹਨੂੰ ਜਿਹੜਾ ਪੱਧਰਾ ਕਰਨਗੇ। ਤੇ ਧੰਨਵਾਦ ਉਹਨਾਂ ਸੰਗਤਾਂ ਦਾ, ਵੀਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਸਹਿਯੋਗ ਕੀਤਾ ਤੇ ਡੀਜ਼ਲ ਦੀ ਸੇਵਾ ਕੀਤੀ। ਇਸੇ
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਗੱਗੋਮਾਹਲ ਪਿੰਡ ਅੱਡੇ ਤੇ ਖੜੇ ਆ, ਜਿਹੜੇ ਪਿੰਡਾਂ ਦੇ ਵਿੱਚ ਬਹੁਤਾਤ ਦੇ ਵਿੱਚ ਪਾਣੀ ਵੇਖਿਆ ਗਿਆ ਸੀ। ਜੇ ਆਪਾਂ ਰਾਵੀ ਦੀ ਗੱਲ ਕਰਦੇ ਆ, ਉਧਰਲੇ ਪਾਸੇ ਆਪਾਂ ਬਿਆਸ ਦੀ ਗੱਲ ਕਰੀਏ, ਸਤਲੁਜ ਦੀ ਗੱਲ ਕਰੀਏ, ਤੇ ਕਹਿਰ ਮਚਾਇਆ ਸੀ ਇਹਨਾਂ ਦਰਿਆਵਾਂ ਨੇ, ਤੇ ਬਹੁਤਾਤ ਪਿੰਡ ਜਿਹੜੇ ਸੀ ਉਸ ਪਾਣੀ ਦੀ ਮਾਰ ਹੇਠ ਆ ਗਏ। ਆਪਾਂ ਇਸ ਟਾਈਮ ਦੇ ਉੱਤੇ ਰਾਵੀ ਦੇ ਉਸ ਕੰਢੇ ਦੇ ਲਾਗੇ ਆ, ਜਿੱਧਰਲੇ ਪਾਸੇ ਇਸ ਪਾਣੀ ਨੇ ਮਾਰ ਮਾਰੀ, ਤੇ ਗੱਗੋਮਾਹਲ ਪਿੰਡ ਆ, ਲਾਗੇ ਹੀ ਇੱਥੇ ਰਮਦਾਸ ਪੈ ਜਾਂਦਾ ਵਾ, ਡੇਰਾ ਬਾਬਾ ਨਾਨਕ ਤੋਂ ਇੱਕ ਸਾਈਡ ਦੇ ਉੱਤੇ ਆ, ਤੇ ਅਜਨਾਲੇ ਦੇ ਬਿਲਕੁਲ ਲਾਗੇ ਅਸੀਂ ਇਸ ਟਾਈਮ ਦੇ ਉੱਤੇ। ਤੇ ਇਸ ਪਿੰਡਾਂ ਦੇ ਵਿੱਚ ਕੁਝ ਦਿਨ ਪਹਿਲੋਂ ਦੀ ਗੱਲ ਕਰਕੇ ਥੋੜ੍ਹੇ ਪਿੱਛੇ ਦਿਨ ਚੱਲ ਜਾਈਏ ਤੇ 5 ਤੋਂ 7-7 ਫੁੱਟ, 10-10 ਫੁੱਟ ਪਾਣੀ ਜਿਹੜਾ ਸੀ ਪੈਲੀਆਂ ਦੇ ਵਿੱਚ ਸੀ ਤੇ 4 ਤੋਂ 5-5 ਫੁੱਟ ਪਾਣੀ ਘਰਾਂ ਦੇ ਵਿੱਚ ਵਹਿ ਚੁੱਕਾ ਸੀ। ਬਹੁਤਾਤ ਨੁਕਸਾਨ ਹੋਇਆ। ਜੇ ਆਪਾਂ ਸੰਗਤਾਂ ਦੀ ਗੱਲ ਕਰਦੇ ਹਾਂ ਤੇ ਬਹੁਤਾਤ ਰੂਪ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਇਹਨਾਂ ਇਲਾਕਿਆਂ ਨੂੰ ਸੰਸਥਾਵਾਂ ਨੇ ਗੋਦ ਵੀ ਲਿਆ, ਵੱਡੇ ਤੌਰ ਤੇ ਸੇਵਾਵਾਂ ਵੀ ਕੀਤੀਆਂ।
ਕੋਸ਼ਿਸ਼ ਕੀਤੀ ਜਾਂਦੀ ਹੈ ਅਕਾਲ ਚੈਨਲ ਵੱਲੋਂ ਵੀ, Akaal Aid ਵੱਲੋਂ ਵੀ, ਤਿਲ ਫੁੱਲ ਲੈ ਕੇ ਇਹਨਾਂ ਪਰਿਵਾਰਾਂ ਤੱਕ ਪਹੁੰਚੀਏ। ਜਿੱਥੇ ਅਸੀਂ ਅਕਾਲ ਚੈਨਲ ਇੱਕ ਮਾਧਿਅਮ ਆ, ਆਵਾਜ਼ ਚੱਕਦੇ ਹਾਂ, ਉੱਥੇ ਕੁਛ ਨਾ ਕੁਛ ਜੋ ਤਿਲ ਫੁੱਲ ਆ, ਸੰਗਤ ਦੇ ਸਹਿਯੋਗ ਨਾਲ ਸੇਵਾਵਾਂ ਚੱਲਦੀਆਂ ਵਾ। ਸਾਡੇ ਨਾਲ ਕੁਲਵਿੰਦਰ ਸਿੰਘ ਮਾਹਲ ਵੀਰ ਜੀ ਆ, ਜਿਹੜੇ ਕਿ ਕਿਸਾਨ ਆਗੂ ਆ ਤੇ ਇਸ ਟਾਈਮ ਸਾਡੇ ਨਾਲ ਆ। ਇਸ ਟਾਈਮ ਇਹਨਾਂ ਨੇ ਕਿਹੜੇ ਪਾਸੇ ਨੂੰ ਚਾਲੇ ਪਾਉਣੇ ਆ, ਕਿਉਂਕਿ ਤੇਲ ਦੀਆਂ ਸੇਵਾਵਾਂ ਜਿਹੜੀਆਂ ਕਿ Akaal Aid ਵੱਲੋਂ ਜੇ ਸੰਗਤ ਸਾਨੂੰ ਤਿਲ ਫੁੱਲ ਪ੍ਰਵਾਨ ਦਿੰਦੀ ਆ, ਉਹ ਪ੍ਰਵਾਨ ਕਰਕੇ ਅਸੀਂ ਅਗਲੇ ਪਾਸੇ ਤੁਰ ਪੈਂਦੇ ਆ। ਤੇ ਅੱਜ ਇਹਨਾਂ ਪਿੰਡਾਂ ਦੇ ਵਿੱਚ ਕਾਫਲਾ ਤੁਰਨ ਲੱਗਾ ਹੈ ਟਰੈਕਟਰਾਂ ਦਾ, ਤੇ ਜਿਹਦੇ ਵਿੱਚ ਆਪਾਂ ਗੱਲ ਕਰੀਏ ਇਹਨਾਂ ਵੀਰਾਂ ਦਾ ਵੱਡਾ ਯੋਗਦਾਨ ਆ। ਟਰੈਕਟਰ ਲੈ ਕੇ ਚੱਲ ਪਏ ਆ, ਅਸੀਂ ਤੇਲ ਦੀ ਸੇਵਾ ਕਰਨ ਲੱਗੇ ਆ ਤੇ ਅਗਲੇ ਪਾਸੇ ਸੇਵਾ ਕਿਹੜੀ ਹੋਣੀ ਆ, ਇਹਦੇ ਵਾਸਤੇ ਆਪਾਂ ਕੁਲਵਿੰਦਰ ਸਿੰਘ ਮਾਹਲ ਜੀ ਨਾਲ ਗੱਲ ਕਰਦੇ ਆ। ਗੁਰਫਤਿਹ ਸਾਂਝੀ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾਹਲ ਸਾਹਿਬ, ਕਿਹੜੇ ਪਾਸੇ ਨੂੰ ਚਾਲੇ ਪਾਉਣੇ ਹੁਣ ਆਪਾਂ?
ਆਪਾਂ ਇਸ ਟਾਈਮ ਖਲੋਤੇ ਆ ਗੱਗੋਮਾਹਲ, ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜਿਹੜਾ ਕੈਂਪ ਲੱਗਾ ਵਾ। ਸਾਡੇ ਪਿਛਲੇ ਦਿਨ ਸਾਡੇ ਵੱਲੋਂ ਇੱਕ ਵੀਡੀਓ ਪਾਈ ਜਾਂਦੀ ਆ ਘਮਰਾਵਾਂ ਦੇ ਵਿੱਚ, ਜਦੋਂ ਆਪਾਂ ਜ਼ਮੀਨ ਪੱਧਰ ਕਰਨ ਡੇ ਨੇ, ਸਾਡੇ ਕੋਲ ਜਿਹੜਾ ਵਸੀਲੇ ਆ ਉਹ ਥੋੜ੍ਹੇ ਆ। ਅਕਾਲ ਚੈਨਲ ਨੂੰ ਬੇਨਤੀ ਕੀਤੀ ਜਾਂਦੀ ਆ ਤੇ ਅਕਾਲ ਚੈਨਲ ਦਾ ਧੰਨਵਾਦ ਵੀ ਕਰਦੇ ਆ ਜਿਨ੍ਹਾਂ ਅੱਜ ਸਾਨੂੰ ਤੇਲ ਦੇ ਰੂਪ 'ਚ ਸੇਵਾ ਦਿੱਤੀ ਆ। ਇਹ ਜਿਹੜੇ ਸਾਰੇ ਹੀ ਟਰੈਕਟਰ ਇਹ ਨੌਜਵਾਨ ਆਪਣੇ ਕੋਲੋਂ ਲੈ ਕੇ ਤੇਲ ਦੀ ਸੇਵਾ ਤੁਸੀਂ ਕੀਤੀ, ਇਹ ਦਰਿਆਓਂ ਪਾਰ ਜਿੱਥੇ ਵਾਕਈ ਲੋੜ ਆ, ਜਿੱਥੇ 2-2, 4-4 ਕਿੱਲੇ ਵਾਲਾ ਕਿਸਾਨ ਆ ਤੇ ਉਹਦੀ ਪੈਲੀ 'ਚ ਰੇਤਾ ਜਿਹੜੀ ਚੜ੍ਹੀ ਆ 6 ਤੋਂ 8-8 ਫੁੱਟ ਰੇਤਾ, ਜੇ ਉਹ ਕੱਲਾ ਕਿਸਾਨ ਲੱਗਦਾ ਤੇ 50,000 ਰੁਪਈਏ ਦਾ ਕਿੱਲੇ ਦਾ ਖਰਚਾ ਵਾ ਰੇਤ ਪੱਧਰੀ ਕਰਨ ਦਾ। ਇਹ ਤੇ ਮੈਂ ਅਕਾਲ ਚੈਨਲ ਦਾ, ਪਰਿਵਾਰ ਦਾ, ਉਹਨਾਂ ਦੇ ਮਾਲਕਾਂ ਦਾ, ਤੁਹਾਡੀ ਸਾਰੀ ਟੀਮ ਦਾ ਅੰਮ੍ਰਿਤਸਰ ਦੇ ਬਹੁਤ ਧੰਨਵਾਦ ਕਰਦਾ ਜਿਹੜੀ ਇਹਨਾਂ ਦੀ ਬਾਂਹ ਫੜੀ ਆ। ਬਾਂਹ ਵੀ ਤੁਸੀਂ ਐਸੀ ਫੜੀ ਆ ਵੀ ਜੇ ਕਿਸਾਨ ਨੂੰ 40 ਕਿਲੋ ਦਾਣੇ ਪਾਊਗਾ ਤੇ 20 ਕੁਇੰਟਲ ਉਹਦੇ ਕਿੱਲੇ 'ਚੋਂ ਦਾਣੇ ਹੋਣਗੇ ਤੇ ਕਿਸਾਨ ਮਜ਼ਦੂਰ ਦਾ ਭਲਾ ਹੋਊਗਾ। ਉੱਦਾਂ ਆਪਾਂ ਕਿਸਾਨ ਦੀ ਜਿੰਨੀ ਮਰਜ਼ੀ ਬਾਂਹ ਫੜ ਲਈਏ, ਨਹੀਂ ਹੋ ਸਕਦਾ। ਇਹ ਜ਼ਮੀਨ ਹੀ ਐਸੀ ਹੈ, ਇਹਨੇ ਜ਼ਮੀਨ ਨੇ ਹੀ ਫਿਰ ਮੋੜ ਪੈਰਾਂ ਸਿਰ ਕਿਸਾਨ ਨੂੰ ਖੜਿਆਂ ਕਰਨਾ ਵਾ। ਤੇ ਉਹ ਤੁਹਾਡਾ ਅਕਾਲ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਜਿਹੜੇ ਖੜੇ ਕਰ ਰਹੇ, ਜੋ ਅੱਜ ਤੁਸੀਂ ਤੇਲ ਪਾ ਕੇ ਦਿੱਤਾ। ਇਹਦੇ ਵਾਸਤੇ ਸਮੁੱਚੀ ਜਥੇਬੰਦੀ ਵੱਲੋਂ, ਸੂਬਾ ਕਮੇਟੀ ਵੱਲੋਂ ਅਕਾਲ ਚੈਨਲ ਦਾ ਧੰਨਵਾਦ ਕਰਦੇ ਹਾਂ ਤੇ ਦਾਸ ਦਾ ਇਲਾਕਾ ਆਇਆ ਹੋਇਆ, ਇਲਾਕੇ ਵੱਲੋਂ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ।
ਮਾਹਲ ਸਾਹਿਬ, ਫਰਜ਼ ਆ, ਤੁਸੀਂ ਆਪਣੇ ਫਰਜ਼ ਪਛਾਣ ਰਹੇ ਹੋ, ਸੰਗਤ ਆਪਣੇ ਫਰਜ਼ ਪਛਾਣ ਰਹੀ ਹੈ। ਟਰੈਕਟਰਾਂ ਦਾ ਕਾਫਲਾ ਲੈ ਕੇ ਤੁਸੀਂ ਚੱਲੇ ਹੋ। ਚਲੋ, ਤਿਲ ਫੁੱਲ ਜੋ ਸੰਗਤ ਸਾਨੂੰ ਦਿੰਦੀ ਹੈ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਕਿ ਅਸੀਂ ਇੱਕ ਮਾਧਿਅਮ ਆ, ਮਾਧਿਅਮ ਆਵਾਜ਼ ਵੀ ਚੁੱਕਦਾ, ਮਾਧਿਅਮ ਕੁਛ ਨਾ ਕੁਛ ਸੇਵਾਵਾਂ ਵੀ ਪ੍ਰਦਾਨ ਕਰਦੇ ਹਾਂ ਅਸੀਂ, ਹੈ ਨਾ। ਕੁਛ ਦਿਨ ਪਹਿਲਾਂ ਆਪਾਂ ਇਕੱਠੇ ਹੋਏ ਸੀ, ਜਿੱਥੇ ਵੀਰ ਹਰਪਾਲ ਸਿੰਘ ਵੀ ਸੀ, ਵੀਰ ਹਰਪ੍ਰੀਤ ਸਿੰਘ, ਸਾਰੇ ਆਪਾਂ ਇਕੱਠੇ ਸੀ। ਉਹਨਾਂ ਇਲਾਕਿਆਂ ਦੇ ਵਿੱਚ ਬਹੁਤਾਤ ਕਿਸਮ ਦੀਆਂ ਸੇਵਾਵਾਂ ਅਜੇ ਵੀ ਚੱਲ ਰਹੀਆਂ ਵਾ। ਜੇ ਆਪਾਂ ਗੱਲ ਕਰੀਏ, ਇਸ ਤੁਹਾਡੇ ਇਲਾਕੇ ਦੇ ਵਿੱਚ ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਜਿਹੜੀਆਂ ਸੇਵਾਵਾਂ ਚੱਲਦੀਆਂ ਰਹਿਣ। ਇਹ ਕਿੰਨੇ ਕੁ ਪਿੰਡ ਪ੍ਰਭਾਵਿਤ ਹੋਏ ਆ ਇਸ ਇਲਾਕੇ ਦੇ ਵੈਸੇ ਜ਼ਿਆਦਾ ਜੇ ਗੱਲ ਕਰੀਏ?
ਕੱਲਾ ਅਜਨਾਲਾ ਤਹਿਸੀਲ ਦੇ 85 ਪਿੰਡ ਨੇ ਪੂਰੇ ਪ੍ਰਭਾਵਿਤ ਕੀਤੇ ਆ, 100% ਏਰੀਆ। ਤੇ ਲੱਖਾਂ ਹੀ ਏਕੜ ਜ਼ਮੀਨ ਜਿਹੜੀ ਇਹਨੇ ਪ੍ਰਭਾਵਿਤ ਕੀਤੀ, ਬਹੁਤ ਵੱਡਾ ਏਰੀਆ। ਇੱਕ ਬੰਨੇ ਪਾਣੀ ਦਾ ਹੜ੍ਹ ਆਇਆ ਸੀ, ਇੱਕ ਬੰਨੇ ਸੰਗਤ ਦਾ ਹੜ੍ਹ ਆਇਆ ਸੀ, ਪਰ ਇਲਾਕਾ ਬਹੁਤ ਜ਼ਿਆਦਾ ਡੈਮੇਜ ਹੋ ਗਿਆ।
ਸਰਕਾਰ ਨੇ ਕੋਈ ਬਾਂਹ ਨਹੀਂ ਫੜੀ, ਦਾਨੀ ਸੱਜਣਾ ਫੜੀ, ਅਕਾਲ ਚੈਨਲ ਵਾਲੀਆਂ ਹੋਰ ਸੰਸਥਾ ਨੇ ਫੜੀ ਹੈ, ਜਥੇਬੰਦੀਆਂ ਅਗਾਂਹ ਆਈਆਂ, ਪਰ ਸਰਕਾਰ ਉਸ ਰੂਪ 'ਚ ਬਾਂਹ ਨਹੀਂ ਫੜ ਸਕੀ ਇਹਨਾਂ ਦੀ। ਪਰ ਲੋਕਾਂ ਨੇ ਬਾਂਹ ਫੜੀ, ਪਰ ਨੁਕਸਾਨ ਹੀ, ਡੈਮੇਜ ਹੀ 100% ਹੋ ਗਿਆ ਸੀ। ਤੇ ਬਹੁਤ ਹਜੇ ਵੀ ਤੁਸੀਂ ਵੇਖੋ, 50% ਲੋਕਾਂ ਤੋਂ ਕਣਕ ਜਿਹੜੀ ਨਹੀਂ ਬੀਜੀ ਜਾਣੀ। ਇਹਦਾ ਇੱਕ ਵੱਡਾ ਕਾਰਨ ਇਹ ਆ ਵੀ ਬਹੁਤ ਰੇਤਾ ਚੜ੍ਹ ਗਈ। ਹਜੇ ਮਹੀਨਾ ਡੇਢ ਮਹੀਨਾ ਐ ਸੇਵਾ ਚੱਲਣਗੀਆਂ ਦਰਿਆਓਂ। 7000 ਏਕੜ 'ਚ ਰੇਤਾ ਪੈ ਗਈ ਆ ਪਾਰ। ਉਹ 7000 ਏਕੜ ਦੀ ਤੁਹਾਨੂੰ ਪਤਾ ਪੈਲੀ ਪੱਧਰ ਕਰਦਾ ਕਿੰਨਾ ਸਮਾਂ ਚਾਹੀਦਾ।
ਨਹੀਂ, ਦਰਿਆਓਂ ਪਾਰ, ਰਾਵੀ ਤੋਂ ਪਾਰ?
ਪਾਰ, ਰਾਵੀ ਤੋਂ ਪਾਰ, ਹਾਂ। ਬਿਨ ਚਰਾ, ਹਾਂ, ਰਾਵੀ ਤੋਂ ਪਾਰ ਟਰੈਕਟਰ ਜਾਣੇ ਨੇ।
ਰਾਵੀ ਤੋਂ ਪਾਰ।
ਪਾਰ। ਇਹਨਾਂ ਨੌਜਵਾਨਾਂ ਨੇ ਆਪਦਾ ਰਿਸਕ ਲੈ ਕੇ, ਆਪਦੀ ਜਾਨ ਦਾ ਵੀ ਤੇ ਟਰੈਕਟਰਾਂ ਦਾ ਵੀ।
ਕਿਵੇਂ ਜਾਣਾ?
ਬੇੜਿਆਂ 'ਚ ਪਾ ਪਾ ਕੇ, ਤੁਹਾਨੂੰ ਵਿਖਾਉਂਦੇ ਆ।
ਅੱਛਾ, ਬੇੜਿਆਂ ਜਾਣੇ।
ਹਾਂ, ਬੇੜਿਆਂ 'ਚ ਪਾ ਪਾ ਕੇ ਇਹਨਾਂ ਟਰੈਕਟਰ ਪਾਰ ਖੜਨੇ ਆ ਤੇ ਫਿਰ ਸਾਰੀ ਦਿਹਾੜੀ ਉੱਥੇ ਟਰੈਕਟਰ ਵਾਹੁਣੇ ਨੇ। ਅਸਲੀ ਸੇਵਾ ਆਪਾਂ ਲੋਕ ਤੇ ਸਾਰੇ ਕਰ ਹੀ ਰਹੇ ਮਾਧਿਅਮ ਬਣੇ, ਇਹ ਨੌਜਵਾਨ ਵੀ ਕਰ ਰਹੇ ਨੇ।
ਬਿਲਕੁਲ।
ਇਹ ਤੇਲ ਦੀ ਸੇਵਾ ਇਹਨਾਂ ਨੂੰ ਤੁਸੀਂ ਕਰਤੀ, ਪਰ ਆਪਦੀ ਮਸ਼ੀਨਰੀ ਲੈ ਕੇ ਇਹਨਾਂ ਨੇ ਆਪਦੇ ਸਾਰਾ ਦਿਨ ਉੱਧਰ ਟਰੈਕਟਰ ਵਾਹ ਕੇ ਪੱਧਰੀਆਂ ਪੈਲੀਆਂ ਕਰਕੇ ਫੇਰ ਕੰਪਿਊਟਰ ਕਰਾਹ ਮਾਰ ਮਾਰ ਕੇ ਕਿਸਾਨਾਂ ਨੂੰ ਦੇ ਰਹੇ ਨੇ। ਆਹ ਅਸਲੀ ਸਤਯੁਗ ਇਸ ਹੜ੍ਹ ਦੇ ਵਿੱਚ, ਇਹ ਪਾਣੀ ਦੇ ਵਿੱਚ ਵੇਖਣ ਨੂੰ ਮਿਲਿਆ ਵੀ ਕਿਸਾਨ ਕਿਸਾਨ ਦੀ ਬਾਂਹ ਫੜ ਰਿਹਾ, ਵੀ ਜਿੱਥੇ ਕਿਸੇ ਨੂੰ ਲੱਗਦਾ ਜ਼ਰੂਰਤ ਆ, ਉੱਥੇ ਲੋਕ ਕਹਿੰਦੇ ਵੀ ਜਾ ਕੇ ਸੇਵਾ ਕਰੀਏ।
ਅੱਛਾ, ਕਿਸਾਨ ਤੁਸੀਂ ਕਿਹਾ ਸੀ ਕਿ 1-2 ਕਿੱਲੇ ਵਾਲੇ ਜਾਂ 4 ਕਿੱਲੇ ਵਾਲੇ ਕਿਸਾਨਾਂ ਤੱਕ ਤੁਸੀਂ ਪਹੁੰਚ ਕਰਦੇ ਹੋ।
ਹਾਂਜੀ।
ਹਾਂ, ਮਤਲਬ ਕਿ ਇਹ ਕਿਸ ਤਰ੍ਹਾਂ ਲੱਭਦੇ ਹੋ ਕਿਸਾਨਾਂ ਨੂੰ, ਜਾਂ ਪਹਿਲਾਂ ਤੁਸੀਂ
ਸਾਡੀ ਇੱਧਰ 85 ਪਿੰਡਾਂ 'ਚ ਲਗਭਗ ਜਿਹੜੀ ਜਥੇਬੰਦੀ ਉਹ ਕੰਮ ਕਰਦੀ ਹੈ। ਸਾਡੇ ਜਿਹੜੇ ਪਿੰਡ ਦੇ ਪ੍ਰਧਾਨ ਆ ਜਾਂ ਬਲਾਕਾਂ ਦੇ ਪ੍ਰਧਾਨ ਆ, ਅਨੁਸ਼ਾਸਨ ਕਰਦੇ ਨੇ, ਬਹੁਤ ਹੱਦ ਤੱਕ ਪਤਾ ਹੀ ਹੁੰਦਾ, ਦੱਸਦਾ ਇਹੋ ਹੀ ਪਿੰਡ ਹੈ ਗੱਗੋਮਾਹਲ, ਮੈਨੂੰ ਪਤਾ ਹੀ ਹੈ ਵੀ ਸਾਡੇ ਗਰੀਬ ਕਿਹੜਾ ਤੇ ਅਮੀਰ ਕਿਹੜਾ।
ਅਮੀਰ ਕਿਹੜਾ, ਹਾਂ।
ਹਾਂ, ਤੇ ਇਹ ਫਿਰ ਦੱਸ ਦਿੰਦੇ ਨੇ। ਇਹ ਇਹੋ ਜਿਹੇ ਕਿਸਾਨ ਆ, ਆਹ ਖਲੋਤੇ ਪ੍ਰਧਾਨ ਜੀ, ਪਿਛਲੇ ਦਿਨ ਇਹ ਵਧੀਆ ਰੋਟੀ ਖਾਂਦੇ ਨੇ, ਇਹਨਾਂ 10 ਲੱਖ ਰੁਪਈਆ ਠੇਕਾ ਛੱਡਤਾ। ਇਹਨਾਂ ਨੂੰ ਆਖਿਆ, "ਪ੍ਰਧਾਨ ਜੀ, ਤੁਹਾਡੀ ਪੈਲੀ ਵੀ ਪਾਰ ਆ, ਪੈਲੀ ਪੱਧਰੀ ਕਰ ਦਿਓ।" ਆਂਹਦੇ, "ਨਾ ਨਾ, ਮੇਰੇ ਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ, ਮੈਂ ਆਪਦੇ ਟਰੈਕਟਰ ਲਾ ਕੇ ਆਪਦੀ ਜੇਬ ਚੋਂ ਤੇਲ ਪਾ ਕੇ ਕਰੂੰ।" ਪਰ ਆਪਾਂ ਪੈਲੀ ਪੱਧਰੀ ਉਹਨਾਂ ਦੀ ਕਰਨੀ ਜਿਨ੍ਹਾਂ ਤੋਂ ਕੋਈ ਸੰਦ ਨਹੀਂ, ਜਿਨ੍ਹਾਂ ਕੋਲ ਕੋਈ ਤੇਲ ਪਾਉਣ ਲਈ ਪੈਸੇ ਨਹੀਂ ਹੈਗੇ। ਇਹੋ ਜਿਹੇ ਮਸਾਲੇ ਆ। ਇਹ ਵੀ ਇੱਧਰ ਦੇ ਰਹਿਣ ਵਾਲੇ, ਕੱਲੋਮਾਲ ਇਹਨਾਂ ਦਾ ਪਿੰਡ ਹੈ। 10 ਲੱਖ ਰੁਪਈਆ ਕਹਿਣ ਨਾਲ ਸਾਡਾ ਠੇਕਾ ਵੀ ਛੱਡਤਾ। ਇਹ ਜਿਹੜੇ 5-5, 6-6 ਏਕੜ ਕਿਸੇ ਨੇ ਜ਼ਮੀਨ ਲਈ ਸੀ, 40 ਕਿੱਲੇ ਜ਼ਮੀਨ ਸੀ ਇਹਨਾਂ ਤੇ ਆਪਣੀ ਪੈਲੀ ਵੀ ਆਂਹਦੇ ਮੈਂ ਆਪ ਪੱਧਰ ਕਰੂੰਗਾ, ਮੈਂ ਕਿਸੇ ਦੀ ਮਦਦ ਨਹੀਂ।
ਤੇ ਨਾਲ ਸਹਿਯੋਗ ਵੀ ਕਰਨ
ਸਹਿਯੋਗ ਜਥੇਬੰਦੀ ਸਾਡੇ ਆਗੂ ਨੇ, ਸਹਿਯੋਗ ਵੀ ਕਰਦੇ ਨੇ। ਤੇ ਹੁਣ ਵੀ ਇਹਨਾਂ ਨੇ ਦੱਸਿਆ ਵੀ ਆਹ 2 ਏਕੜ ਵਾਲੇ ਆ, 4 ਏਕੜ ਵਾਲੇ ਆ, 5 ਏਕੜ ਵਾਲੇ, ਇਹਨਾਂ ਦੀਆਂ ਪੈਲੀਆਂ ਜਿਹੜੀਆਂ ਪੱਧਰ ਕਰਕੇ ਦੇ।
ਅੱਛਾ, ਆਪਾਂ ਹੁਣ ਗੱਗੋਮਾਹਲ ਖੜੇ ਆਂ, ਇੱਧਰ ਆਪਾਂ ਕਿੱਧਰ ਨੂੰ ਚਾਲੇ ਪੈਣੇ ਆ? ਤੁਸੀਂ ਕਹਿੰਦੇ ਸੀ ਇੱਕ ਪਿੰਡ 'ਚ ਹੋਰ।
ਇਹ ਆਪਾਂ ਇੱਕ ਪਿੰਡ ਘਮਰਾ ਦੇ ਵਿੱਚ, ਉਹ 3.5 ਕਿੱਲੇ ਕਿਸਾਨ ਤੋਂ ਪੈਲੀ ਆ, ਜਿਹੜੀ ਨੌਮਣੀ ਕਹਿੰਦੇ ਆ, ਸਮਾਧਾਂ ਦੇ ਪਿਛਲੇ ਬੰਨੇ ਵਗਦੀ, ਉਹਨੇ ਬਹੁਤ ਤਬਾਹੀ ਮਚਾਈ ਸੀ ਪਿੰਡ ਘਮਰਾਵਾਂ ਦੇ ਵਿੱਚ। ਉੱਥੇ ਵੀ ਕਿਸਾਨ 3.5 ਕਿੱਲੇ ਜ਼ਮੀਨ ਆ, ਤੁਸੀਂ ਜਾ ਕੇ ਵੇਖੋ, ਸਾਰੀ ਤੇ ਰੇਤਾ ਚੜ੍ਹ ਗਈ। ਕਿਸਾਨ ਉਹ ਨਹੀਂ ਪੱਧਰ ਕਰ ਸਕਦਾ। ਪਿਛਲੇ ਦਿਨ ਉਹਨਾਂ ਨੇ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਆਖਿਆ, ਫਿਰ ਉਹਨਾਂ ਨੇ ਇੱਕ ਵੀਡੀਓ ਜਨਤਕ ਪਾਈ ਜਿਹੜੀ ਸਾਡੇ ਆਗੂਆਂ ਤੱਕ ਪਹੁੰਚੀ, ਅਸੀਂ ਉਹਦੀ ਮਦਦ ਕਰਨੀ। ਲਗਭਗ 10 ਦਿਨ ਹੋ ਗਏ ਜਿਹੜੇ ਉੱਥੇ ਟਰੈਕਟਰ ਚੱਲਦਿਆਂ ਨੂੰ ਘਮਰਾਵਾਂ ਪਿੰਡ ਦੇ ਵਿੱਚ। ਫਿਰ ਸਾਡੇ ਕੋਲ ਵੀ ਤੁਹਾਨੂੰ ਪਤਾ ਜਥੇਬੰਦੀਆਂ ਕੋਲ ਕਿੰਨਾ ਕੁ ਸਮਰੱਥਾ ਹੁੰਦੀ ਆ, ਤੇ ਸਾਡੇ ਵੀ ਬਹੁਤ ਜਿਹੜੇ ਪਿੰਡ ਚੱਲਦੇ ਆ ਉਹ ਪ੍ਰਭਾਵਿਤ ਹੋ ਗਏ ਨੇ ਹੜ੍ਹ ਦਾ। ਤੇ ਫਿਰ ਅਸੀਂ ਤੁਹਾਡੇ ਅਗਾੜੀ ਬੇਨਤੀ ਕੀਤੀ ਅਕਾਲ ਚੈਨਲ ਤੇ, ਅਕਾਲ ਚੈਨਲ ਦਾ ਧੰਨਵਾਦ, ਵੀਰ ਹਰਪਾਲ ਅਗਾੜੀ ਕੀਤੀ, ਵੀਰ ਹਰਪ੍ਰੀਤ ਸਿੰਘ ਮਖੂ ਅਗਾੜੀ ਕੀਤੀ, ਉਹਨਾਂ ਸਾਰਿਆਂ ਬੇਨਤੀ ਜਿਹੜੀ ਪ੍ਰਵਾਨ ਕੀਤੀ ਵੀ ਅਸੀਂ ਤੁਹਾਡੀ ਮਦਦ ਕਰਾਂਗੇ। ਅੱਗੇ ਵੀ ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ ਵੀ ਜਿਹੜੇ ਸਾਡੇ ਹਰੀਕੇ ਕੁੱਤੀ ਵਾਲੇ ਟਰੈਕਟਰ ਚੱਲਣ ਡੇ ਨੇ, ਉੱਥੇ ਵੀ ਇਹਨਾਂ 2-3 3000 ਲੀਟਰ ਦੀ ਡੀਜ਼ਲ ਦੀ ਸੇਵਾ ਅਕਾਲ ਚੈਨਲ ਦੇ ਹੋਰ ਦਾਨੀ ਸੱਜਣਾਂ ਨੇ ਕੀਤੀ। ਉੱਥੇ ਵੀ ਜਿਹੜੇ ਕਿਸਾਨ ਨੇ 2 ਏਕੜ, 4 ਏਕੜ, ਇੱਕ ਤੇ ਕਿਸਾਨ ਐਸਾ ਵੀ ਜਿਹੜੇ ਦੀ ਡੈਥ ਹੋ ਚੁੱਕੀ ਆ, 19 ਚ ਪਾਣੀ ਆਇਆ, ਉਹਦੀ ਡੈਥ ਹੋ ਗਈ, 23 ਚ ਪਾਣੀ ਆਇਆ, ਉਹਦੀ ਮਾਤਾ ਨੂੰ ਅਟੈਕ ਆ ਗਿਆ। ਚਾਰ ਭੈਣਾਂ ਸੀ, ਛੋਟਾ ਭਰਾ ਆ 17-18 ਸਾਲ ਦਾ, ਉਹਦੀ ਜਥੇਬੰਦੀ ਵੱਲੋਂ ਪੈਲੀ ਪੱਧਰ ਕੀਤੀ ਜਾਂਦੀ ਤੇ ਤੇਲ ਦੀ ਸੇਵਾ ਤੁਸੀਂ ਦਿੱਤੀ। ਅਸਲੀ ਜਿਹੜਾ ਗਰੀਬ ਆ, ਗੁਰੂ ਨਾਨਕ ਦੀ ਲੋੜਵੰਦ ਦੀ, ਤੇ ਉਹ ਗੁਰੂ ਨਾਨਕ ਦੇ ਘਰ ਨੂੰ ਸੇਵਾ ਜਾ ਰਹੀ ਨੇ, ਜਿਹੜੇ ਕੁੱਤੀ ਵਾਲੇ ਵੀ ਸੇਵਾ। ਹੁਣ ਵੀ ਤੁਸੀਂ ਆ ਗਰੀਬਾਂ ਦੀ ਬਾਂਹ ਫੜੀ ਹੈ। ਹੋਰ ਤੁਹਾਡੇ ਮਾਧਿਅਮ ਮੈਂ ਬੇਨਤੀ ਕਰਦੇ ਆ ਕਿ ਇੱਧਰ ਖਾਦ ਬੀਜ ਦੀ ਵੀ ਬਹੁਤ ਲੋੜ ਪਊਗੀ। ਬਹੁਤ ਵੱਡੇ ਪੱਧਰ ਤੇ ਸਾਡੇ ਇੱਥੇ ਆੜੇ ਪਿੰਡ ਤੇ 3500 ਏਕੜ ਜਿਹੜਾ ਇਹਨੇ ਡੈਮੇਜ ਕੀਤਾ ਕਿੱਲਾ।
ਤੇ ਜੇ ਤੁਹਾਨੂੰ ਇੱਥੇ ਮਿਲਣਾ ਹੋਵੇ, ਆਪਾਂ ਕੋਈ ਲੋਕੇਸ਼ਨ ਦੱਸ ਸਕਦੇ ਹੋ? ਕਿਉਂਕਿ ਵੀਡੀਓ ਜਦੋਂ ਜਨਤਕ ਹੁੰਦੀ ਹੈ, ਉਦੋਂ ਫਿਰ ਸੰਗਤ ਪੁੱਛਦੀ ਹੈ ਕਿੱਥੇ
ਹਾਂ, ਇਹ ਗੱਗੋਮਾਹਲ ਹਾਈਵੇ ਦੇ ਉੱਤੇ ਜਿਹੜਾ ਸੂਪੀਆਂ ਨੂੰ ਮੋੜ ਜਾਂਦਾ, ਉਹਦੇ ਉੱਤੇ ਕੈਂਪ ਲੱਗਾ ਬਾਈਪਾਸ ਤੇ। ਅਜਨਾਲਿਓਂ ਸਿਰਫ 9-10 ਕਿਲੋਮੀਟਰ ਦੀ ਦੂਰੀ ਤੇ ਲੱਗਾ ਵਾ। ਇੱਥੇ ਆਣ ਕੇ ਵੇਖੋ, ਤੇ ਆਪ ਆਣ ਕੇ ਵਿਜ਼ਿਟ ਕਰੋ, ਆਪ ਆਣ ਕੇ ਵਿਜ਼ਿਟ ਕਰੋ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਆਪ ਨਾਲ ਸੇਵਾ ਕਰੋ। ਸਾਡੇ ਕੋਲ ਕੋਈ ਵਸੀਲਾ ਨਹੀਂ, ਅਸੀਂ ਤੁਹਾਡੇ ਮਾਧਿਅਮ ਕੋਈ ਵਸੀਲਾ ਨਹੀਂ, ਜਥੇਬੰਦੀਆਂ ਕੋਲ ਕੀ ਵਸੀਲਾ? ਅਸੀਂ ਤੇ ਤੁਹਾਡੇ ਅਗਾੜੀ ਬੇਨਤੀ ਪਾਉਣੀ ਆ ਵੀ ਫਲਾਣਾ ਕਿਸਾਨ ਆ, ਫਲਾਣਾ ਮਜ਼ਦੂਰ ਆ, ਉਹਦਾ ਘਰ ਢੱਠਾ ਜਾਂ ਉਹਦੀ ਪੈਲੀ 'ਚ ਰੇਤਾ, ਤੇ ਸਾਨੂੰ ਸੇਵਾ ਦਿਓ, ਅਸੀਂ ਟਰੈਕਟਰ ਲਾ ਕੇ ਪੱਧਰੀ ਕਰ ਸਕੀਏ। ਅਸੀਂ ਤੇ ਮੰਨਦੇ ਆਪ ਵੀ ਸਾਡੇ ਤੋਂ ਕੋਈ ਵਸੀਲਾ ਨਹੀਂ, ਅਸੀਂ ਕੋਈ ਨਹੀਂ, ਅਸੀਂ ਤੇ ਬਸ ਇਹੋ ਸੇਵਾ ਕਰਨ ਡਏ ਵੀ ਵਿੱਚ ਖਲੋ ਕੇ ਸੇਵਾ ਕਰਾ ਰਹੇ ਨੇ। ਸੇਵਾ ਤੁਸੀਂ ਕਰ ਰਹੇ ਜੋ, ਹੁਣ ਇਹਨਾਂ ਲੋਕਾਂ ਦੀ ਡਈ, ਅਸੀਂ ਤੇ ਵਿੱਚ ਵਿਸ ਖਲੋਤੇ ਹੀ ਆ।
ਬਿਲਕੁਲ, ਅਸੀਂ ਵੀ ਇੱਕ ਮਾਧਿਅਮ ਆ, ਮਾਲ ਸਾਹਿਬ, ਆਪਾਂ ਸਾਰੇ ਇੱਕ ਮਾਧਿਅਮ ਬਣੇ ਹੋਏ ਆ ਤੇ ਇਸੇ ਤਰ੍ਹਾਂ ਇਹ ਸੇਵਾਵਾਂ ਚੱਲਦੀਆਂ ਨੇ। ਬਾਬਾ ਜੀ, ਗੁਰਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸ਼ੁਭ ਨਾਮ ਜੀ ਆਪਣਾ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਨੁਕਸਾਨ ਤੁਹਾਡਾ ਵੀ ਹੋਇਆ ਬਹੁਤ ਜ਼ਿਆਦਾ?
ਨੁਕਸਾਨ ਤੇ ਬਹੁਤ ਜ਼ਿਆਦਾ ਹੋਇਆ, ਕੋਈ ਗੱਲ ਨਹੀਂ, ਉਹ ਆਪਣਾ ਬੇਟਾ ਮਰਚੈਂਟ ਨੇਵੀ 'ਚ ਆ। ਅੱਛਾ। ਤੇ ਕੋਈ ਨਹੀਂ, ਬਾਬੇ ਦੀ ਕਿਰਪਾ ਆ।
ਤੇ ਠੇਕਾ ਛੱਡਤਾ ਤੁਸੀਂ ਫਿਰ?
ਛੱਡਦਾ, ਆਪਣੇ ਆਪ ਹੀ ਛੱਡਤਾ ਫਿਰ, ਕੋਈ ਗੱਲ ਨਹੀਂ। ਹੁਣ ਇੱਕ ਬੰਦਾ ਆ, ਇਹੋ ਸਾਡੇ ਭਰਾ ਜਿਹਨਾਂ ਪੈਲੀ ਲਈ ਆ। ਵੇਖੋ, ਠੇਕਾ ਮੈਨੂੰ ਦਿੱਤਾ 20,000, 20-30 ਹਜ਼ਾਰ ਦੇ ਤੇ ਉੱਤੇ 20,000 ਉੱਤੇ ਲਾਇਆ।
ਉੱਤੇ ਲੱਗ ਗਿਆ।
ਜੇ ਮੈਂ ਆਪ 40 ਕਿੱਲੇ ਬੀਜਦਾ, 50 ਕਿੱਲੇ, ਤੇ ਖਰਚਾ ਮੇਰਾ 20 ਕਿੱਲੇ ਹੋਣਾ ਸੀ। ਹੋਣਾ ਕਿ ਨਹੀਂ ਹੋਣਾ? ਮੇਰਾ ਹੋਰ 8 ਲੱਖ, 10 ਲੱਖ ਜਾਣਾ ਸੀ।
ਬਿਲਕੁਲ, ਬਿਲਕੁਲ।
ਤੇ ਹੁਣ ਮੈਂ ਚਲੋ ਠੇਕਾ ਵੀਰਾਂ ਨੂੰ ਆਖਿਆ ਵੀ ਜੇ ਪੈਸੇ ਲੈਣੇ ਪੈਸੇ ਲਓ, ਜੇ ਠੇਕਾ ਚੱਲ ਰਾਤ ਸਿੱਖ ਵੀਰ ਆ, ਉਹ ਵੀ ਕਹਿੰਦੇ ਵੀ ਨਹੀਂ, ਠੇਕਾ ਲੈਣਾ, ਪੈਲੀ ਬੀਜਣੀ ਹੈ। ਅੱਛਾ। ਮੈਂ ਪੱਧਰੀ ਮੈਂ ਕਰ ਦੇਣਾ, ਵਾਹ ਮੈਂ ਦੇਣਾ।
ਨਾਲ ਸੇਵਾ ਕਰ ਰਹੇ ਹੋ?
ਕਰਨਾ, ਫੇਰ ਕਰਨੀ, ਹਾਂ। ਬੀਜ ਕੇ ਦੇਣੀ ਉਹਨਾਂ ਨੂੰ ਸਾਰੀ। ਬੀਜ ਵੀ ਮੈਂ ਕਿਹਾ ਜੇ ਇੱਥੋਂ ਘੱਟ ਮਿਲੂ, ਬੀਜ ਵੀ ਦੋ ਤਿੰਨ ਭੜੋਲੇ ਭਰੇ, ਕੋਈ ਗੱਲ ਨਹੀਂ, ਬੀਜ ਵੀ ਵਾਧੂ ਕੋਲੋਂ ਤਾਂ ਕੋਈ ਗੱਲ ਨਹੀਂ, ਵਾਧੂ ਬੀਜ ਕਣਕ।
ਇਹ ਬਾਬੇ ਨਾਨਕ ਦੀ ਕਿਰਪਾ ਕਹਿ ਸਕਦੇ ਹਾਂ।
ਆਪਦੀ ਪੈਲੀ ਵੀ ਇਹਨਾਂ ਦੀ ਡੈਮੇਜ ਹੋਈ ਹੈ, 100% ਹੀ ਨੁਕਸਾਨ ਹੋਇਆ ਇਹਨਾਂ ਦਾ।
ਇਹ ਬਾਬੇ ਨਾਨਕ ਦੀ ਕਿਰਪਾ ਵਾ। ਇਸ
ਮਿਸਾਲ ਆ ਨਾ ਇੱਕ।
ਮਤਲਬ ਦਰਿਆ ਨੇ ਪਹਿਲਾਂ ਰਾਵੀ ਨੇ 20 ਕਿੱਲੇ ਥਾਂ ਤੇ ਸੁੱਟੀ ਤਾਂ ਥੱਲੇ, ਉਹਦੇ 'ਚ ਪਾਣੀ ਪੂਣੀ ਹੁਣ ਸੁੱਕਾ ਵਾ। ਤੇ ਕੋਈ ਗੱਲ ਨਹੀਂ, ਤੇ ਕਰ ਲਾਂਗੇ, ਕੋਈ ਗੱਲ ਨਹੀਂ, ਕਿਰਪਾ ਬਾਬੇ ਦੀ।
ਚਲੋ, ਗੁਰੂ ਸਾਹਿਬ ਕਿਰਪਾ ਕਰਨ ਜੀ। ਹੋਰ ਜੀ ਬਾਬਾ ਜੀ, ਠੀਕ ਹੋ ਤੁਸੀਂ?
ਠੀਕ ਹੈ ਜੀ।
ਤੁਹਾਡੀ ਵੀ ਜ਼ਮੀਨ ਹੋਈ ਪ੍ਰਭਾਵਿਤ ਫਿਰ?
ਬਿਲਕੁਲ, ਸੱਕੀ ਦਾ ਕੰਢਾ ਜੀ ਜਿਹਦੇ ਉੱਤੇ ਆ। ਅੱਛਾ। ਅੱਜ ਹੀ ਲਿਖਾਉਣ ਵਾਸਤੇ ਆਏ ਆ ਵੀ ਸਾਨੂੰ ਕੋਈ ਬੀਜ, ਕੋਈ ਖਾਦ ਦੀ ਸੇਵਾ ਹੋ ਸਕਦੀ ਹੈ ਤੇ
ਕਿਰਪਾ ਕਰਨਗੇ ਜੀ, ਦਾਨੀ ਸੱਜਣ ਪਹੁੰਚਣਗੇ। ਸਰਕਾਰ ਨੇ ਕਿੰਨਾ ਕੁ ਸਹਿਯੋਗ ਕਰਤਾ ਇਸ ਇਲਾਕੇ ਨੂੰ?
ਕੋਈ ਨਹੀਂ ਜੀ।
ਸਰਕਾਰ ਨੇ ਕੀਤਾ ਜੀ ਕੋਈ ਸਹਿਯੋਗ?
ਨਹੀਂ, ਸਰਕਾਰ ਨਹੀਂ ਪਹੁੰਚੀ ਕਿਸਾਨਾਂ ਤੱਕ ਜੀ ਅਜੇ ਤੱਕ। ਤੇ ਖਰਾਬਾ ਕੁਛ ਪਰਸੈਂਟ ਲੋਕਾਂ ਨੂੰ ਮਿਲਿਆ, 5%। ਅੱਛਾ। ਤੇ ਖਰਾਬੇ ਤੱਕ ਦੀ ਆਸ ਵੀ ਕੋਈ ਨਹੀਂ ਕਿ ਦੇਣਗੇ ਟਾਈਮ ਨਾਲ ਕਿ।
ਤੇ ਸੀਐਮ ਸਾਹਿਬ ਤੇ ਆਏ ਸੀ ਕੁਛ ਦਿਨ
ਆਏ ਸੀ, ਪਰ ਕਿਸਾਨਾਂ ਨੂੰ ਟਾਈਮ ਨਾਲ ਖਰਾਬਾ ਦੇਣ ਤੇ ਉਹਨਾਂ ਦੀ ਟਾਈਮ ਨਾਲ ਕਣਕ ਬੀਜੀ ਜਾਵੇ। ਤੇ ਅਸੀਂ ਤੇ ਇਹੋ ਆਸ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਕੋਈ ਸੰਸਥਾ ਹੀ ਸੇਵਾ ਕਰਨ ਡਈਆਂ, ਤੁਹਾਡੇ ਵਰਗੇ ਜਥੇਬੰਦੀਆਂ, ਤਾਂ ਹੀ ਕਿਸਾਨ ਵੀਰ ਅੱਗੇ ਉੱਠਣਗੇ। ਸਰਕਾਰ ਕੋਲੋਂ ਤੇ ਕੋਈ ਆਸ ਨਹੀਂ ਹੈਗੀ ਏਡੀ ਵੱਡੀ।
ਕਿਉਂ ਜੀ, ਕਿਵੇਂ ਚੱਲ ਰਿਹਾ? ਸਰਕਾਰ ਦਾ ਇੱਥੇ ਕਿੰਨਾ ਕੁ ਯੋਗਦਾਨ ਮੰਨਦੇ ਹੋ?
ਸਰਕਾਰ ਦਾ ਇੱਥੇ ਕੋਈ ਯੋਗਦਾਨ ਨਹੀਂ ਹੈਗਾ। ਇਹ ਸਾਰੇ ਸਾਡੇ ਕੁਲਵਿੰਦਰ ਮਾਹਲ ਸਿੰਘ ਜੀ ਇਹੀ ਕਰਨ ਡਏ, ਜੋ ਕਰਾਉਣ ਡਏ ਅੱਗੇ ਲਾ ਕੇ, ਸਾਰਾ ਇਹਨਾਂ ਦੇ ਸਿਰ ਤੇ ਚੱਲਣ ਡਿਆ।
ਤੇ ਆਏ ਤੇ ਹੈਗੇ ਸੀਐਮ ਕੁਝ ਦਿਨ ਪਹਿਲਾਂ ਇੱਥੇ?
ਨਹੀਂ ਜੀ।
ਮਾਹਲ ਸਾਹਿਬ, ਕਿੱਥੇ ਪੈਸਾ?
ਉਹ ਸੀਐਮ ਸਾਹਿਬ ਆਪਣੇ ਸਰਪੰਚਾਂ ਨੂੰ, ਪੰਚਾਂ ਨੂੰ, ਆਪਣੇ ਚਹੇਤਿਆਂ ਨੂੰ, ਬਲਾਕ ਪ੍ਰਧਾਨਾਂ ਨੂੰ ਚੈੱਕ ਵੰਡ ਗਏ। ਹਜੇ ਤੱਕ ਗੱਗੋਮਾਹਲ ਦੇ ਵਿੱਚ ਖੜੇ ਹੀ ਆ ਵਿਚਾਰੇ ਜਿਹੜੇ ਦੱਸ ਰਹੇ, ਹਜੇ ਤੱਕ ਮਤਲਬ 1 ਰੁਪਈਏ ਦਾ ਚੈੱਕ ਨਹੀਂ ਦਿੱਤੇ ਗਏ, ਪੈਸੇ ਨਹੀਂ ਪਾਏ ਗਏ। ਹਜੇ ਗਰਦਾਵਰੀਆਂ ਹੋ ਰਹੀਆਂ ਨੇ। ਪਟਵਾਰੀ ਕਹਿੰਦੇ ਵੀ ਲਗਭਗ ਮਹੀਨਾ ਲੱਗ ਜਾਊਗਾ। ਗਰਦੌਰੀਆਂ। ਗਰਦੌਰੀਆਂ ਨੂੰ। ਤੇ ਸੀਐਮ ਸਾਹਿਬ ਕਹਿੰਦੇ ਵੀ ਸਾਰਿਆਂ ਨੂੰ ਮੁਆਵਜ਼ਾ ਦੇ ਦਿੱਤਾ। ਇਹ ਸੀਐਮ ਸਾਹਿਬ ਨਾਟਕ ਕਰਦੇ ਆ ਗਏ, ਉਹ ਨਾਟਕ ਇੱਥੇ ਜਨਤਾ ਕਰਨ ਡਏ। ਬਹੁਤੀ 27 ਦੂਰ ਨਹੀਂ ਜਿਹੜਾ ਲੋਕਾਂ ਨੇ ਹੁਣ ਇਹਨਾਂ ਨੂੰ ਜਵਾਬ ਦੇਣੇ ਨੇ, ਜਿੰਨੇ ਲੋਕ ਇੱਥੋਂ ਦੇ ਖਪੇ ਆ ਨਾ। ਇਹ ਪਾਣੀ ਜਿਹੜਾ ਕੁਦਰਤੀ ਨਹੀਂ, ਗੈਰ ਕੁਦਰਤੀ ਫਲੱਡ ਆਏ ਨੇ। ਜੇ ਇਹ ਤੇ ਪ੍ਰੋਪਰ ਮੀਟਿੰਗਾਂ ਹੋਈਆਂ ਹੁੰਦੀਆਂ, ਪ੍ਰੋਪਰ ਚੈਨਲ ਥਰੂ, ਤੇ ਫੇਰ ਜਿਹੜਾ ਇੰਨੇ ਲੋਕਾਂ ਦੀ ਮਾਰ ਨਹੀਂ ਹੋਣੀ। ਹੁਣ ਘਰੋਂ ਬੇਘਰ ਕਰਦੇ ਨੇ 5 ਸਾਲ ਲਈ। ਆਰਥਿਕ ਤੌਰ ਤੇ ਕਿਸਾਨ ਜਿਹੜਾ ਪਿੱਛੇ ਚੱਲ ਗਿਆ, 5 ਸਾਲ ਕਿਸਾਨ ਤੋਂ ਪੈਰ ਨਹੀਂ ਲੱਗਣੇ। ਤੇ ਕਸੂਰ ਇਹ ਸੀਐਮ ਦਾ। ਜੇ ਲੋਕਾਂ ਨੇ ਬਣਾਇਆ ਸੀ ਆਮ ਘਰ ਦਾ ਮੁੰਡਾ ਵਾ, ਪਰ ਇਹਨੇ ਖਾਸ ਕਰਕੇ ਵਿਖਾਤੀ ਵੀ ਲੋਕਾਂ ਨੂੰ ਹੀ ਮਾਰਤਾ ਡੋਬ ਕੇ, ਡੋਬ ਕੇ ਮਾਰਿਆ। ਇੱਥੋਂ ਤੱਕ ਕਿ ਆ ਬੁੱਧੀਜੀਵੀਆਂ ਦੀ ਗੱਲ ਕਰਨੀ ਵੀ ਜਿਹੜਾ ਕਾਨੂੰਨ ਲਿਆਂਦਾ ਸੀ ਇਹਨਾਂ ਨੇ, ਜ਼ਮੀਨਾਂ ਖੋਹਣੀਆਂ ਚਾਹੁੰਦੇ ਸੀ ਕਿਸਾਨਾਂ ਤੋਂ, ਉਹ ਕਿਸਾਨਾਂ ਦਿੱਤੀਆਂ ਨਹੀਂ। ਪੰਜਾਬ ਇੱਕ ਮੁੱਠ ਹੋਇਆ ਤੇ ਹੁਣ ਪਾਣੀ ਨੇ ਛੱਡ ਕੇ ਜਿਹੜੇ ਲੋਕਾਂ ਨੂੰ ਮਾਰ ਰਹੇ ਨੇ, ਇਹ ਗੱਲ ਚੰਗੀ ਨਹੀਂ ਹੁੰਦੀ। ਜਦੋਂ ਰਾਜਾ ਹੀ ਇਹ ਕਰਨ ਡੈ ਪਏ, ਫਿਰ ਜਨਤਾ ਕੋਲ ਬਹੁਤਾ ਆਸ ਨਹੀਂ ਪਾਲੀ ਦੀ। ਲੋਕ ਦੇਣਗੇ ਜਵਾਬ, 27 'ਚ ਦੇਣਗੇ। ਇਹ ਪੰਜਾਬ ਆ, ਜਿੰਨਾ ਮਰਜ਼ੀ ਇਹਨਾਂ ਨੂੰ ਲੁੱਟਿਆ ਕੁੱਟਿਆ, ਫਿਰ ਵੀ ਇਹ ਚੜ੍ਹਦੀ ਕਲਾ ਦੇ ਵਿੱਚ ਆ।
ਚਲੋ ਮਾਹਲ ਸਾਹਿਬ, ਆਪਾਂ ਅਗਲੇ ਪਾਸੇ ਨੂੰ ਚਾਲੇ ਪਾਉਂਦੇ ਆ, ਅਗਲੇ ਪਾਸੇ ਤੁਸੀਂ ਤੋਰੋ। ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਕੋਸ਼ਿਸ਼ ਕਰਾਂਗੇ ਅਸੀਂ ਅਕਾਲ ਚੈਨਲ ਰਾਹੀਂ ਜੋ ਸੰਗਤ ਸਾਨੂੰ ਸਹਿਯੋਗ ਕਰਦੀ ਹੈ, ਖਾਸ ਕਰਕੇ ਉਹਦੇ ਨਾਲ ਸਹਿਯੋਗੀ ਬਣੇ ਰਹੀਏ। ਵੀਰ ਚਰਨਜੀਤ ਸਿੰਘ ਨਾਲ ਆ ਸਾਡੇ ਲਗਾਤਾਰ। ਜੇ ਆਪਾਂ ਸਹਿਯੋਗੀਆਂ ਦੀ ਗੱਲ ਕਰੀਏ ਤੇ ਕੋਈ ਨਾ ਕੋਈ ਸਹਿਯੋਗੀ ਸਾਨੂੰ ਜਥੇਬੰਦੀਆਂ ਤੌਰ ਤੇ ਮਿਲ ਜਾਂਦਾ, ਉਹ ਵੀਰ ਅੱਗੇ ਲਾ ਕੇ ਤੁਰ ਪੈਂਦੇ, ਜਿਵੇਂ ਕੁਲਵਿੰਦਰ ਸਿੰਘ ਮਾਹਲ ਆ, ਬਾਕੀ ਵੀਰ ਆ, ਸਾਡੀ ਟੀਮ ਆ ਇਸ ਟਾਈਮ ਤੇ ਉੱਤੇ ਵੀਰ ਅਮਰਜੀਤ ਸਿੰਘ ਨਾਲ ਆ, ਵੀਰ ਚਰਨਜੀਤ ਸਿੰਘ ਜੀ। ਗੁਰਫਤਿਹ ਸਾਂਝ ਕਰਦੇ ਆ ਚਰਨਜੀਤ ਭਾਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਤੁਸੀਂ ਦੋਵੇਂ ਪਾਸੇ ਦੇ ਵੈਸੇ ਮੰਜ਼ਰ ਲਾਗੋਂ ਹੋ ਕੇ ਵੇਖਿਆ, ਥੋੜ੍ਹਾ ਇੱਧਰ ਆ ਜਾਓ, ਥੋੜ੍ਹਾ ਰਸਤਾ ਵੀ ਰਹਿ ਜਾਊਗਾ। ਦੋਵੇਂ ਪਾਸੇ ਦਾ ਮੰਜ਼ਰ ਤੁਸੀਂ ਨੇੜਿਓਂ ਹੋ ਕੇ ਵੇਖਿਆ, ਕੀ ਲੱਗਦਾ ਸੀ ਉਹਨਾਂ ਦਿਨਾਂ ਦੇ ਵਿੱਚ 5-5, 7-7 ਫੁੱਟ ਪਾਣੀ, ਇਸ ਟਾਈਮ ਫਸਲਾਂ ਖਰਾਬ ਹੋ ਚੁੱਕੀਆਂ ਵਾ, ਸਰਕਾਰ ਵੱਲੋਂ ਕੋਈ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਸਿੱਖ ਸੰਸਥਾਵਾਂ ਨੇ ਬਾਂਹ ਫੜੀ ਹੈ ਇਸ ਟਾਈਮ ਲੋਕਾਂ ਦੀ?
ਬਿਲਕੁਲ ਜੀ, ਸਰਕਾਰਾਂ ਨੇ ਤਾਂ ਕੁਛ ਵੀ ਨਹੀਂ ਦੇਣਾ ਸੀ, ਕਿਉਂਕਿ ਜਿਸ ਤਰ੍ਹਾਂ ਵੀਰ ਨੇ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਸ ਤਰ੍ਹਾਂ ਪਾਣੀ ਦਾ ਹੜ੍ਹ ਆਇਆ, ਫਸਲਾਂ ਤਬਾਹ ਹੋ ਗਈਆਂ, ਘਰਾਂ ਦਾ ਵੀ ਨੁਕਸਾਨ ਹੋਇਆ, ਪਸ਼ੂਆਂ ਦਾ, ਡੰਗਰਾਂ ਦਾ, ਹਰ ਚੀਜ਼ ਦਾ ਨੁਕਸਾਨ ਹੋਇਆ। ਪਰ ਜੇ ਸੰਗਤਾਂ ਦੇ ਇੱਧਰ ਹੜ੍ਹ ਵੇਖੀਏ, ਸੰਗਤਾਂ ਦਾ ਵੀ ਹੜ੍ਹ ਆ ਗਿਆ ਸੀ। ਜੇ ਪਾਣੀ ਦਾ ਹੜ੍ਹ, ਦੂਜੇ ਪਾਸੇ ਸੰਗਤਾਂ ਦਾ ਹੜ੍ਹ ਹੈ, ਕਿਸੇ ਪਾਸੇ ਕਿਸੇ ਚੀਜ਼ ਦੀ ਕਮੀ ਨਹੀਂ, ਹਰ ਤਰ੍ਹਾਂ ਦਾ ਜਿਹੜੇ ਇੱਥੇ ਸਮਾਨ, ਰਾਸ਼ਨ, ਠੀਕ ਹੈ, ਖਾਣ ਪੀਣ ਦਾ ਜਾਂ ਜਿਸ ਤਰ੍ਹਾਂ ਵੀ ਮਤਲਬ ਹਰ ਤਰ੍ਹਾਂ ਦਾ ਸਮਾਨ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਘਰੇਲੂ ਸਮਾਨ ਸਾਰਾ ਇੱਥੇ ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ ਸਾਰੀਆਂ ਸੰਗਤਾਂ ਨੇ ਪਹੁੰਚਾਇਆ। ਕੱਪੜੇ ਤੱਕ, ਪਾਣੀ ਤੱਕ, ਸਬਜ਼ੀਆਂ ਤੱਕ, ਜਿਹੜਾ ਚਾਰਾ ਪਾਇਆ, ਸਾਰਾ ਸਭ ਕੁਛ ਇੱਥੇ ਪਹੁੰਚਾਇਆ। ਪਰ ਜਿਹੜਾ ਨੁਕਸਾਨ ਤੋਂ ਨੁਕਸਾਨ ਹੀ, ਜਿਸ ਤਰ੍ਹਾਂ ਵੀਰ ਨੇ ਹੁਣ ਗੱਲ ਕੀਤੀ ਕਿ ਉਹਨਾਂ ਦੇ ਜਿਹੜਾ ਠੇਕਾ ਵੀ ਜੀ 10 ਲੱਖ ਛੱਡ ਦਿੱਤਾ ਵਾ, ਉਹਨਾਂ ਦਾ ਆਪਣਾ ਵੀ ਕਾਫੀ ਨੁਕਸਾਨ ਹੋਇਆ। ਤੇ ਦੇਖੋ ਹੁਣ ਤੁਸੀਂ ਆਹ ਝੋਨੇ ਦੇ ਦੇਖ ਲਓ, ਆਹ ਝੋਨਾ ਸਾਰਾ ਦੁਬਾਰਾ ਫੁੱਟ ਕੇ ਸਾਰਾ ਫਿਰ ਉੱਗ ਪਿਆ। ਬਹੁਤ ਵੱਡਾ ਨੁਕਸਾਨ ਹੈ, ਪਰ ਫਿਰ ਵੀ ਚਲੋ ਜਿੰਨੇ ਕੁ ਸੰਗਤਾਂ ਦਾ, ਸਾਰਿਆਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਕੀਤਾ, ਸਹਿਯੋਗ ਕਰ ਵੀ ਰਹੀਆਂ। ਜੇ ਕਿਸੇ ਨੂੰ ਹੁਣ ਵੀ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਇਹ ਰਾਵੀ ਤੋਂ ਪਾਰ ਜਾ ਕੇ ਜਿੱਥੇ ਕਹਿੰਦੇ ਕਿ ਕਿੰਨੇ ਏਕੜ ਜ਼ਮੀਨ ਜਿਹੜੀ ਕਿ ਸਾਰੇ ਰੇਤਾ 6 ਤੋਂ 7, 8 ਫੁੱਟ ਜਿਹੜੀ ਰੇਤਾ ਚੜ੍ਹ ਗਈ ਹੈ।
ਰੇਤਾ 'ਚ, ਹਾਂ,
ਉਹ ਹੁਣ ਇਹ ਵੀਰ ਸੇਵਾ ਕਰ ਰਹੇ ਨੇ ਕਿਸਾਨ ਯੂਨੀਅਨ ਵਾਲੇ ਮਾਹਲ ਸਾਹਿਬ ਜਾਂ ਹੋਰ ਜਿਹੜੇ, ਇਹਨਾਂ ਨੇ ਸਾਰਿਆਂ ਦੇ ਸਹਿਯੋਗ ਨਾਲ ਉੱਥੇ ਜਿਹੜੀ ਰੇਤਾ ਕਿਰਾਇਆਂ ਦੇ ਨਾਲ ਉਹਨਾਂ ਨੂੰ ਪੱਧਰਾ ਕਰਕੇ ਉੱਥੇ ਜਿਹੜਾ ਹੋ ਸਕਦਾ ਕਣਕ ਹੋ ਸਕਦਾ ਨਾ ਵੀ ਬੀਜੀ ਜਾਵੇ, ਲੇਟ ਵੀ ਹੋ ਸਕਦਾ, ਪਰ ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ ਤੇ ਸੰਗਤਾਂ ਦਾ ਵੀ ਧੰਨਵਾਦ, ਜਿਹੜੇ ਜਿਹੜੇ ਸਹਿਯੋਗ ਕਰਦੇ ਨੇ, ਜਿਨ੍ਹਾਂ ਭੈਣਾਂ ਭਰਾਵਾਂ ਨੇ ਆਪਣਾ ਦਸਵੰਧ ਭੇਜਿਆ। ਅੱਜ ਇਹਨਾਂ ਕਿਸਾਨ ਵੀਰਾਂ ਨੂੰ ਡੀਜੀ ਅਕਾਲ ਚੈਨਲ ਤੇ ਅਕਾਲ ਏਡ ਵੱਲੋਂ ਜਿਹੜੀ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਜਿੰਨੇ ਅੱਜ ਟਰੈਕਟਰ ਜਾ ਰਹੇ, ਸਾਰਿਆਂ ਦੇ ਵਿੱਚ ਆਪਾਂ ਕਿਸੇ ਦੇ ਵਿੱਚ 30 ਲੀਟਰ, ਕਿਸੇ ਦੇ 50 ਲੀਟਰ, ਕਿਸੇ ਦੇ ਵਿੱਚ ਜਿੰਨਾ ਜਿੰਨਾ ਵੀ ਇਹਨਾਂ ਦੀ ਸਮਰੱਥਾ, ਜਿੰਨਾ ਵੀ ਇਹਨਾਂ ਨੇ ਉੱਥੇ ਕੰਮ ਕਰਨਾ। ਇਹ ਹੁਣ ਵੀਰ ਨੇ ਦੱਸਿਆ ਕਿ ਜਿਹੜੇ ਰਾਹੋਂ ਪਾਰ, ਜਿਹੜੀ ਰਾਵੀ ਤੋਂ ਪਾਰ ਜਿਹੜੇ ਬੇੜਿਆਂ ਰਾਹੀਂ ਟਰੈਕਟਰ ਉੱਥੇ ਜਾਣਗੇ, ਉੱਥੇ ਸਾਰੀ ਦਿਹਾੜੀ ਜਾ ਕੇ ਉੱਥੇ ਜਿਹੜਾ ਕਿਰਾਇਆ ਕਰਕੇ ਜਿਹੜੀ ਸੇਵਾ ਕਰਨਗੇ ਤੇ ਉੱਥੇ ਜਿਹੜੀ ਮਿੱਟੀ ਜਿਹੜੀ ਨੂੰ ਪਾਸੇ ਹਟਾਉਣ ਦੀ ਕੋਸ਼ਿਸ਼ ਕਰਨਗੇ ਕਿ ਜਿਹੜੀ ਹੁਣ ਫਸਲ ਬੀਜੀ ਜਾਵੇ। ਟਾਈਮ ਤਾਂ ਕਾਫੀ ਲੱਗ ਜਾਣਾ ਵਾ, ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ 1.5 ਤੋਂ 2 ਮਹੀਨੇ ਵੀ ਲੱਗ ਸਕਦੇ ਆ ਕਿਰਾਇਆ ਨਾਲ ਮਿੱਟੀ, ਕਿਉਂਕਿ 6 ਤੋਂ 8 ਫੁੱਟ ਜਿਹੜੀ ਮਿੱਟੀ ਪੱਧਰੀ ਕਰਨੀ ਬੜਾ ਟਾਈਮ ਲੱਗਦਾ, ਉਹਨੂੰ ਕਿਸੇ ਪਾਸੇ ਲਾਉਣਾ ਵੀ, ਕਿਉਂਕਿ ਉਹ ਜਾਂ ਬਾਹਰ ਕੱਢਣਗੇ ਜਾਂ ਕਿਸੇ ਪਾਸੇ ਕਿਤੇ ਉਹਨੂੰ ਸੈੱਟ ਕਰਕੇ ਉਹਨੂੰ ਜਿਹੜਾ ਪੱਧਰਾ ਕਰਨਗੇ। ਤੇ ਧੰਨਵਾਦ ਉਹਨਾਂ ਸੰਗਤਾਂ ਦਾ, ਵੀਰਾਂ ਦਾ, ਭਰਾਵਾਂ ਦਾ, ਜਿਨ੍ਹਾਂ ਨੇ ਸਹਿਯੋਗ ਕੀਤਾ ਤੇ ਡੀਜ਼ਲ ਦੀ ਸੇਵਾ ਕੀਤੀ। ਇਸੇ ਤਰ੍ਹਾਂ ਜਿਸ ਤਰ੍ਹਾਂ ਇਹਨਾਂ ਵੀਰਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਮੈਂ ਵੀ ਦੇਖੀ ਸੀ ਕਿ ਇਹਨਾਂ ਨੇ ਕਿਹਾ ਕਿ ਅਕਾਲ ਚੈਨਲ ਨੂੰ ਬੇਨਤੀ ਕੀਤੀ ਸੀ, ਅਕਾਲ ਚੈਨਲ ਨੂੰ ਬੇਨਤੀ ਕਰਦੇ ਕਿ ਸਾਡੇ ਇੱਧਰ ਜਿਹੜੇ ਭਰਾਵਾਂ ਨੂੰ ਵੀ, ਕਿਸਾਨਾਂ ਵੀਰਾਂ ਨੂੰ ਜਿਹੜੀ ਡੀਜ਼ਲ ਦੀ ਲੋੜ ਹੈ, ਡੀਜ਼ਲ ਦੀ ਲੋੜ, ਟਰੈਕਟਰ ਉਹਨਾਂ ਦੇ ਆਪਣੇ ਆ ਤੇ ਇਹ ਟਰੈਕਟਰਾਂ ਦੇ ਵਿੱਚ ਤੇਲ ਪਾ ਕੇ ਜਿਹੜੇ ਕਿ ਉਹ ਜਿਹੜੀ ਮਿੱਟੀ ਨੂੰ, ਜਿਹੜੀ ਰੇਤਾ ਜਿਹੜੀ 7-8 ਫੁੱਟ ਚੜ੍ਹੀ ਹੈ, ਉਹਨੂੰ ਪਾਸੇ ਕਰਕੇ ਜਿਹੜਾ ਕਿ ਉਹਨੂੰ ਵਾਹੀ ਨੂੰ, ਜ਼ਮੀਨ ਨੂੰ ਵਾਹੀਯੋਗ ਜਿਹੜਾ ਉਹਨੂੰ ਕੀਤਾ ਜਾ ਸਕੇ।
ਮੁੜ ਵਾਹੀਯੋਗ ਹੋ ਜਾਏ।
ਤੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ, 1.5 ਤੋਂ 2-2 ਕਿੱਲੇ ਇੱਕ ਜਿਨ੍ਹਾਂ ਦੀ ਜ਼ਮੀਨ, ਉਹਨਾਂ ਕੋਲ ਤੇ ਕਈਆਂ ਕੋਲ ਟਰੈਕਟਰ ਨਹੀਂ, ਸੰਦ ਨਹੀਂ, ਕਿਸੇ ਰਿਸ਼ਤੇਦਾਰਾਂ ਦੇ ਵੀ ਨਹੀਂ ਹੋਣੇ।
ਮਾਹਲ ਸਾਹਿਬ, ਆਪਾਂ ਚੱਲੇ ਨਾਲੇ।
ਲੋੜਵੰਦਾਂ ਨੇ ਜਿਹੜੇ ਉਹਨਾਂ ਨੇ ਆਪਣੇ ਇਹਨਾਂ ਨੇ ਟਰੈਕਟਰ ਵੀਰਾਂ ਨੇ ਲਿਆਂਦੇ ਨੇ ਤੇ ਉਹਨਾਂ ਦੀ ਸੇਵਾ ਕਰ ਰਹੇ ਨੇ। ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਸਹਿਯੋਗ ਕੀਤਾ ਤੇ ਇਸੇ ਤਰ੍ਹਾਂ ਸਹਿਯੋਗ ਕਰਨ ਜਾ ਕੇ ਜਿਹੜੇ ਹੋਰ ਵੀ ਆਸੇ-ਪਾਸੇ ਜਿਹਨੇ ਆਪਾਂ ਮੱਖੂ ਵਾਲੀ ਸਾਈਡ ਤੇ ਗੱਲ ਕਰਦੇ ਹਾਂ, ਫਿਰੋਜ਼ਪੁਰ ਵਾਲੀ ਸਾਈਡ ਤੇ ਗੱਲ ਕਰਦੇ ਹਾਂ, ਰਾਵੀ ਆਪਣਾ ਡੇਰਾ ਬਾਬਾ ਨਾਨਕ ਹੋਇਆ, ਰਮਦਾਸ ਹੋਇਆ, ਅਜਨਾਲਾ ਸਾਈਡ ਤੇ ਕਾਫੀ ਪਿੰਡ ਜਿਹੜੇ ਪ੍ਰਭਾਵਿਤ ਹੋਏ ਹੜ੍ਹਾਂ ਦੇ ਕਾਰਨ, ਤੇ ਇਹਨਾਂ ਵਾਸਤੇ ਅਜੇ ਵੀ ਸੇਵਾਵਾਂ ਚੱਲ ਰਹੀਆਂ ਨੇ, ਕਿਉਂਕਿ ਸੇਵਾ ਤਾਂ ਲੰਬਾ ਚੱਲਣੀ ਸੀ। ਜਿਸ ਤਰ੍ਹਾਂ ਆਪਾਂ ਪਹਿਲੇ ਦਿਨ ਗੱਲ ਕੀਤੀ ਸੀ ਕਿ ਸੇਵਾ ਲੰਬੀ ਚੱਲਣੀ ਹੈ, ਸੇਵਾ ਹਰ ਟਾਈਮ ਤੇ ਚੇਂਜ ਹੁੰਦੀ ਰਹਿੰਦੀ ਹੈ। ਪਹਿਲਾਂ ਜਿਵੇਂ ਦੱਸਿਆ ਕਿ ਆਪਾਂ ਨੂੰ ਰਾਸ਼ਨ ਦੀ ਲੋੜ
ਤੇਲ ਦੀ ਲੋੜ ਆ, ਇਹ ਤੋਂ ਬਾਅਦ ਚ ਫਿਰ ਹੁਣ ਬੀਜ ਦੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ,
ਹਰ ਚੀਜ਼ ਦੀ ਲੋੜ ਹੈ। ਤੇ ਇਸੇ ਤਰ੍ਹਾਂ ਸੰਗਤਾਂ ਨੂੰ ਬੇਨਤੀ ਕਿ ਤੁਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਸਹਿਯੋਗ ਦਿਓ ਤਾਂ ਕਿ ਆਪਾਂ ਜਿਹੜੇ ਕਿਸਾਨ ਜਿਹੜੇ ਪ੍ਰਭਾਵਿਤ ਹੋ ਸਕੇ, ਇਹਨਾਂ ਦੀ ਆਪਾਂ ਜਿਹੜੀ ਹੈਲਪ ਕਰ ਸਕੀਏ।
ਧੰਨਵਾਦ, ਜੁੜੇ ਰਹੋ ਤੁਸੀਂ ਵੀ ਅਕਾਲ ਚੈਨਲ ਦੇ ਨਾਲ ਤੇ ਆਪਾਂ ਅਗਲੇ ਪਾਸੇ ਉਹਨਾਂ ਪਿੰਡਾਂ ਦੇ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਸੇਵਾਵਾਂ ਚੱਲ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।